ਵਿਧਾਨ ਸਭਾ ਹਲਕਾ ਨਾਭਾ ਦੇ ਪਿੰਡ ਵਜੀਦਪੁਰ ਦਾ ਉਹ ਨੌਜਵਾਨ ਜਿਹਨੂੰ ਲੈਫਟੀਨੈਂਟ ਹੋਣ ਦਾ ਮਾਣ ਮਹਿਸੂਸ ਹੋਇਆ। ਆਪਣੇ ਰੈਂਕ ਦੇ 120 ਜਵਾਨਾਂ ਦੇ ਵਿੱਚੋਂ ਚਾਰ ਜਵਾਨ ਨੇ ਜਿਹੜੇ ਉਹਨਾਂ ਦੇ ਰੈਂਕ ਚੋਂ ਲੈਫਟੀਨੈਂਟ ਨੇ ਜਿਹੜੇ ਬਣੇ ਨੇ, ਔਰ ਸੂਬੇ ਪੰਜਾਬ ਦਾ ਇੱਕੋ ਹੀ ਹੈ ਜਵਾਨ ਗੁਰਸਿੱਖ ਜਿਹੜਾ ਤੁਸੀਂ ਸਾਡੇ ਨਾਲ ਖੜਾ ਦੇਖ ਰਹੇ ਹੋ, ਲੈਫਟੀਨੈਂਟ ਬਣਿਆ ਇੰਦਰਜੀਤ ਸਿੰਘ। ਉਹਦੇ ਨਾਲ ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ, ਐਡਾ ਵੱਡਾ ਮੁਕਾਮ ਹਾਸਲ ਹੋਇਆ ਔਰ ਮਾਤਾ ਪਿਤਾ ਨੇ ਟੇਲਰ ਮਾਸਟਰੀ ਦਾ, ਦਰਜੀ ਦਾ ਕੰਮ ਕਰਕੇ ਤੁਹਾਨੂੰ ਇੱਥੇ ਤੱਕ ਪਹੁੰਚਾਇਆ?
ਹਾਂਜੀ। ਬਹੁਤ ਵਧੀਆ ਲੱਗ ਰਿਹਾ। ਜਿਸ ਚੀਜ਼ ਦੀ ਮਿਹਨਤ ਦੀ ਕਰ ਰਹੇ ਸੀਗੇ, ਚਾਂਸ ਲਾਸਟ ਹੀ ਸੀ ਮੇਰਾ ਤੇ ਉਸ ਵਾਸਤੇ ਪੂਰੇ ਪੋਟੈਂਸ਼ੀਅਲ ਨਾਲ ਮੈਂ ਇਹ ਐਂਟਰੀ ਦਿੱਤੀ ਤੇ ਉਸ ਚੀਜ਼ ਦਾ ਮੈਨੂੰ ਰਿਜ਼ਲਟ ਮਿਲਿਆ, ਬਹੁਤ ਵਧੀਆ ਲੱਗ ਰਿਹਾ। ਪੂਰੇ ਪਰਿਵਾਰ ਨੂੰ ਵੀ ਬਹੁਤ ਖੁਸ਼ੀ ਆ ਤੇ ਸਾਥ ਦੇ ਸਾਥੀਆਂ ਨੂੰ, ਰਿਸ਼ਤੇਦਾਰਾਂ ਨੂੰ ਬਹੁਤ ਮਾਣ ਹੈ ਇਸ ਚੀਜ਼ ਤੇ ਕਿ ਜਿਸ ਚੀਜ਼ ਦੇ ਪਿੱਛੇ ਮੈਂ ਲੱਗਿਆ ਹੋਇਆ ਸੀ, ਜਿਸ ਚੀਜ਼ ਦੀ ਮੈਂ ਤਿਆਰੀ ਕਰ ਰਿਹਾ ਸੀ, ਉਹ ਚੀਜ਼ ਮੈਂ ਹਾਸਿਲ ਕਰ ਚੁੱਕਾ।
120 ਚੋਂ ਤੁਹਾਡੇ ਵਾਲੇ ਚੋਂ ਸਿਰਫ ਚਾਰ ਜਵਾਨ ਨੇ ਜਿਹੜੇ ਬਣੇ ਨੇ ਲੈਫਟੀਨੈਂਟ, ਪੰਜਾਬ ਚੋਂ ਤੁਸੀਂ ਇਕੱਲੇ ਹੋ?
ਹਾਂਜੀ, ਹਾਂਜੀ, ਪੰਜਾਬ ਦੇ ਵਿੱਚੋਂ ਮੈਂ ਇਕੱਲਾ ਸੀ।
ਕਿਵੇਂ ਮਹਿਸੂਸ ਹੁੰਦਾ, ਮਾਤਾ ਪਿਤਾ ਨੇ ਇੰਨੀ ਮਿਹਨਤ ਕਰੀ, ਟੇਲਰ ਦਾ ਕੰਮ ਕਰਿਆ, ਦਰਜੀ ਦਾ ਕੰਮ ਕਰਦੇ, ਰੋਜ਼ ਨਾਭੇ ਜਾਂਦੇ ਰਹੇ ਔਰ ਅੱਜ ਇਸ ਮੁਕਾਮ ਤੇ ਪਹੁੰਚੇ ਹੋ?
ਹਾਂਜੀ, ਮੈਨੂੰ ਲੱਗਦਾ ਸਟਾਰਟਿੰਗ ਤੋਂ ਉਹਨਾਂ ਦੀ ਦੇਣ ਹੈ ਕਿ ਜਿਨ੍ਹਾਂ ਨੇ ਅਣਥੱਕ ਮਿਹਨਤ ਕਰਕੇ ਸਾਨੂੰ ਪੜ੍ਹਾਇਆ। ਜੋ ਚੀਜ਼ ਅਸੀਂ ਸਟੱਡੀ ਦੇ ਵਿੱਚ ਕਰਨਾ ਚਾਹੁੰਦੇ ਸੀ, ਉਹ ਸਟਰੀਮ, ਉਹ ਸਬਜੈਕਟ ਸਾਨੂੰ ਪੜ੍ਹਨ ਨੂੰ ਮਿਲੇ ਤੇ ਇਸ ਤੋਂ ਇਲਾਵਾ ਵੀ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਜੋ ਸਾਨੂੰ ਹੈਲਪ ਕਰ ਸਕੇ ਸਟੱਡੀ ਦੇ ਵਿੱਚ, ਉਹ ਚੀਜ਼ ਸਾਨੂੰ ਲੈ ਕੇ ਦਿੱਤੀ। ਤੇ ਅੱਜ ਮੌਕਾ ਹੈ ਉਹਨਾਂ ਨੂੰ ਵੀ ਇੱਕ ਮਾਣ ਮਹਿਸੂਸ ਕਰਨ ਦਾ। ਉਹਨਾਂ ਨੂੰ ਅਸੀਂ ਚਲੋ ਇੱਕ ਐਡਾ ਵੱਡਾ ਮੁਕਾਮ ਹਾਸਿਲ ਕਰਕੇ ਦਿੱਤਾ, ਤਾਂ ਉਹਨਾਂ ਨੂੰ ਵੀ ਬਹੁਤ ਖੁਸ਼ੀ ਹੈ ਇਸ ਚੀਜ਼ ਦੀ ਤੇ ਸਾਨੂੰ ਵੀ ਵਧੀਆ ਲੱਗ ਰਿਹਾ ਕਿ ਅਸੀਂ ਆਪਣੇ ਪਰਿਵਾਰ ਵਾਸਤੇ ਉਹ ਚੀਜ਼ ਕਰ ਪਾ ਰਹੇ ਹਾਂ ਜਿਸ ਚੀਜ਼ ਨਾਲ ਉਹਨਾਂ ਨੂੰ ਹੋਰ ਖੁਸ਼ੀ ਮਿਲੇ।
ਕਿਹੜੇ ਸਾਲ?
ਚ ਭਰਤੀ ਹੋਏ ਸੀ?
ਮੈਂ ਸੰਨ 2019 ਵਿੱਚ ਭਰਤੀ ਹੋਇਆ ਸੀ ਜੀ।
ਕਿੰਨੀ ਕੁ ਮਿਹਨਤ ਕਰਨੀ ਪਈ?
ਉਸ ਟਾਈਮ ਤੇ ਪਹਿਲਾਂ ਫਿਜ਼ੀਕਲ ਸਟੈਂਡਰਡ ਹੁੰਦਾ ਸੀ, ਫਿਜ਼ੀਕਲ ਵਾਸਤੇ ਥੋੜ੍ਹੀ ਰਨਿੰਗ ਕਰਨੀ ਪੈਂਦੀ, ਫਿਜ਼ੀਕਲ ਸਟੈਂਡਰਡ ਤੋਂ ਚੈਲੰਜਸ ਐਕਸੈਪਟ ਕਰਨੇ ਪੈਂਦੇ। ਉਸ ਤੋਂ ਬਾਅਦ ਐਂਟਰੈਂਸ ਐਗਜ਼ਾਮ ਹੁੰਦਾ, ਰਿਟਨ ਐਗਜ਼ਾਮ, ਉਸ ਦੇ ਵਿੱਚ ਵੀ ਮੈਰਿਟ ਵਿੱਚ ਆਉਣਾ ਪੈਂਦਾ। ਤਾਂ ਉਸ ਦੀ ਮਿਹਨਤ ਤੋਂ ਪਿੱਛੋਂ ਹੀ 2019 ਦੇ ਵਿੱਚ ਸਿਲੈਕਸ਼ਨ ਹੋਈ ਐਜ਼ ਅ ਕਲਰਕ ਤੇ ਉਸ ਤੋਂ ਬਾਅਦ ਅਫਸਰ ਰੈਂਕ ਵਾਸਤੇ ਤਿਆਰੀ ਕੀਤੀ। ਪਹਿਲੇ ਦੋ ਚਾਂਸ ਦੇ ਵਿੱਚ ਮੇਰਾ ਸਿਲੈਕਸ਼ਨ ਨਹੀਂ ਹੋ ਪਾਇਆ ਤੇ ਇਸ ਚਾਂਸ ਦੇ ਵਿੱਚ ਲਗਭਗ 1.5 ਤੋਂ 2 ਸਾਲ ਮੈਂ ਤਿਆਰੀ ਕੀਤੀ, ਜੋ ਕਿ ਵਿਦਆਊਟ ਬ੍ਰੇਕ ਸੀ, ਤੇ that's why ਉਸੇ ਦਾ ਰਿਜ਼ਲਟ ਜੋ ਮੈਨੂੰ ਲੱਗਦਾ ਕਿ ਅੱਜ ਇਹ ਚੀਜ਼ ਦੇ ਵਿੱਚ ਸਾਹਮਣੇ ਆਇਆ ਹੈ। ਹਾਂਜੀ।
ਪਿਤਾ ਨਾਲ ਨੇ ਸਾਡੇ ਇੰਦਰਜੀਤ ਸਿੰਘ ਦੇ, ਕਿੰਨਾ ਕੁ ਸੀਨਾ ਚੌੜਾ ਹੁੰਦਾ ਹੈ, ਬੇਟਾ ਲੈਫਟੀਨੈਂਟ ਬਣ ਕੇ ਆ ਰਿਹਾ ਪੰਜਾਬ ਚੋਂ ਇੱਕੋ ਹੀ।
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੀ ਕੁ ਮਿਹਨਤ ਕੀਤੀ ਬੱਚਿਆਂ ਨੂੰ ਪੜ੍ਹਾਉਣ ਵਾਸਤੇ?
ਬਹੁਤ ਮਿਹਨਤ ਕੀਤੀ ਜੀ, ਨਾਭੇ ਜਾਂਦੇ ਸੀਗੇ ਜੀ। ਬਹੁਤ ਕੰਮ ਕਰਿਆ, ਬਾਕੀ ਇਹਨਾਂ ਦੀ ਹਰੇਕ ਮੰਗ ਪੂਰੀ ਕਰੀ ਹੈ, ਜੋ ਵੀ ਇਹਨਾਂ ਨੂੰ ਚਾਹੀਦਾ ਸੀਗਾ।
ਔਖੇ ਸੌਖੇ ਜਿਵੇਂ ਵੀ ਮਿਹਨਤ ਕਰਕੇ ਇਹਨਾਂ ਦਾ ਘਰ ਪੂਰਾ ਕਰਿਆ।
ਹਾਂਜੀ, ਹਾਂਜੀ।
ਦਾਦੇ ਨੂੰ ਕਿਵੇਂ ਮਹਿਸੂਸ ਹੋ ਰਿਹਾ ਅੱਜ?
ਬਾਬਾ ਜੀ, ਮੈਂ ਤਾਂ ਖੁਦ ਹੀ ਬੀਬੀ ਛੁੱਟੀ ਇਹਨੂੰ ਵੀ ਜਿਹੜੇ ਤੇ ਚੀਜ਼ ਦੀ ਲੋੜ ਆ ਮੈਨੂੰ ਦੱਸ, ਮੈਂ ਦਊਂ ਤੈਨੂੰ। ਵੀ ਅੱਜ ਬੜੀ ਮਾਲਕ ਦੀ ਕਿਰਪਾ, ਖੁਸ਼ੀ ਹੈ ਸਾਨੂੰ। ਬਾਕੀ ਪੁੱਛ ਕੇ ਦੇਖ ਸਕਦੇ ਉਹਨੂੰ ਵੀ ਕਦੇ ਕਿਸੇ ਚੀਜ਼ ਨੂੰ ਜਵਾਬ ਦਿੱਤਾ ਹੋਵੇ।
ਦਾਦੇ ਦਾ ਵੀ ਸੀਨਾ ਅੱਜ ਚੌੜਾ ਹੁੰਦਾ ਵੀ ਪੋਤਾ ਐਡੇ ਵੱਡੇ ਜੌਬ ਤੇ ਪਹੁੰਚਿਆ।
ਪਤਾ ਕੋਈ ਪਤਾ ਨਹੀਂ, ਮਾਲਕ ਦੀ ਕਿਰਪਾ ਹੈ।
ਕੀਤੀਆਂ ਅਰਦਾਸਾਂ ਕੰਮ ਆਈਆਂ ਨੇ।
ਹਾਂਜੀ।
ਮਾਤਾ ਵੀ ਸਾਡੇ ਨਾਲ ਆ ਇੰਦਰਜੀਤ ਦੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿਵੇਂ ਮਹਿਸੂਸ ਹੋ ਰਿਹਾ ਅੱਜ ਇੱਕ ਮਾਂ ਨੂੰ, ਪੁੱਤਰ ਨੇ ਉਹਦਾ ਸੀਨਾ ਚੌੜਾ ਕੀਤਾ ਅੱਜ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਬਹੁਤ ਜ਼ਿਆਦਾ ਜੀ।
ਕਿੰਨਾ ਕੁ ਸੰਘਰਸ਼ ਜ਼ਿੰਦਗੀ 'ਚ ਕਰਨਾ ਪਿਆ?
ਬਸ ਜੀ, ਸੰਘਰਸ਼ ਤੇ ਚੱਲਦਾ ਰਿਹਾ ਜਾਂਦੇ, ਬੱਚੇ ਨੂੰ ਪੜ੍ਹਾਇਆ ਜੀ, ਸਿਲਾਈ ਕਰਕੇ ਜੀ, ਬੱਚੇ ਦੀਆਂ ਹਰ ਇੱਕ ਡਿਮਾਂਡ ਪੂਰੀ ਕਰੀ ਜੀ। ਬੱਚੇ ਕਹਿਣੇ 'ਚ ਸੀਗੇ ਜੀ, ਤੇ ਬੱਚਿਆਂ ਨੇ ਕੋਈ ਅਣਗਹਿਲੀ ਨਹੀਂ ਕਰੀ ਹੈਗੀ, ਹਰ ਇੱਕ ਗੱਲ ਮੰਨੀ ਹੈ ਜੀ।
ਤੁਹਾਡਾ ਬੱਚਾ ਅੱਜ ਇਸ ਮੁਕਾਮ ਤੇ ਪਹੁੰਚਿਆ, ਪਰ ਪੰਜਾਬ ਦੀ ਨੌਜਵਾਨੀ ਬਹੁਤ ਜ਼ਿਆਦਾ ਨਸ਼ਿਆਂ 'ਚ ਡੁੱਬਦੀ ਜਾ ਰਹੀ ਹੈ। ਕੀ ਸੁਨੇਹਾ ਦਿਓਗੇ ਇੱਕ ਮਾਂ ਹੋਣ ਦੇ ਨਾਤੇ ਬੱਚਿਆਂ ਨੂੰ?
ਬੱਚੇ ਇਸ ਨੇ ਬੱਚਿਆਂ ਨੂੰ ਦੇਖ ਕੇ ਸਿੱਖਿਆ ਲੈਣ, ਇੰਟੈਲੀਜੈਂਟ ਬਣਨ ਬੱਚੇ, ਨਸ਼ਿਆਂ ਤੋਂ ਦੂਰ ਰਹਿਣ ਜੀ। ਸਾਡੇ ਬੱਚੇ ਨਸ਼ਿਆਂ ਤੋਂ ਦੂਰ ਨੇ ਜੀ। ਅੱਗੇ ਤੋਂ ਅੱਗੇ ਸਾਰਾ ਪਰਿਵਾਰ ਹੀ ਸਾਡਾ ਗੁਰਸਿੱਖ ਆ ਜੀ।
ਦੋ ਬੱਚੇ ਨੇ ਇਹਨਾਂ ਦੇ, ਦੂਸਰੇ ਬੱਚੇ ਦੀ ਰੇਲਵੇ 'ਚ ਜੇਈ ਦੀ ਆ ਜਿਹੜੀ ਪੋਸਟ ਹੈ, ਉਹ ਵੀ ਬਹੁਤ ਮਿਹਨਤ ਕਰਦਾ ਔਰ ਦਿੱਲੀ ਰੇਲਵੇ 'ਚ ਆਪਣੀ ਡਿਊਟੀ ਹੈ ਜਿਹੜੀ ਨਿਭਾ ਰਿਹਾ। ਇਹ ਮਾਂ-ਬਾਪ ਵੱਲੋਂ ਕੀਤੀ ਮਿਹਨਤ ਹੈ ਜਿਸ ਨਾਲ ਬੱਚੇ ਨੇ ਜਿਹੜੇ ਇਸ ਮੁਕਾਮ ਤੇ ਪਹੁੰਚੇ ਨੇ। ਇਸ ਪਰਿਵਾਰ ਦੇ ਨਾਲ ਨਹੀਂ, ਪੂਰੇ ਪਿੰਡ 'ਚ ਖੁਸ਼ੀ ਦਾ ਮਾਹੌਲ ਹੈ, ਅੱਜ ਮਨਾਇਆ ਜਾ ਰਿਹਾ ਕਿ ਸਾਡੇ ਪਿੰਡ ਦੇ ਬੱਚੇ ਨੇ ਅੱਜ ਇਸ ਮੁਕਾਮ ਹੈ ਜਿਹੜਾ ਹਾਸਲ ਕੀਤਾ।
ਮਾਤਾ ਦੇ ਮੂੰਹ
ਖਵਾ ਲਓ ਵੀ ਤੁਸੀਂ ਠੀਕ।
ਉਹ ਆ ਜਾ।
ਚੱਲ ਬਸ।
ਗਲੀ ਜਾਂਦੇ ਤੂੰ ਤਾਂ।